ਅਨੇਕ ਜਨ ਨਾਨਕ ਨਾਹਿ ਸੁਮਾਰ। ਤੇ ਜੇ ਸਿਫਤਾਂ ਕਰਕੇ ਵੀ ਅੰਤ ਪਾਉਣਾ ਚਾਹੀਏ, ਸਿਫਤਾਂ ਕਰਦਿਆਂ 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 ਵੀ ਅੰਤ ਨਹੀਂ ਪੈਂਦਾ। ਇਸ ਕਰਕੇ ਮਹਾਰਾਜ ਦਸਵੇਂ ਪਾਤਸ਼ਾਹ ਨੇ ਜਿਵੇਂ ਬਚਨ ਕੀਤਾ ਹੈ, ਜਦ ਭਾਈ ਮਨੀ ਸਿੰਘ ਨੂੰ ਲਿਖਾਰੀ ਲਾ ਕੇ ਆਪ ਜੀ ਨੇ ਉਚਾਰਨ ਕੀਤਾ ਪਾਠ ਸ੍ਰੀ ਅਕਾਲ ਉਸਤਤ ਦੇ ਵਿੱਚ, ਇਹ ਬਾਣੀਆਂ ਪਾਉਂਟਾ ਸਾਹਿਬ ਮਹਾਰਾਜ ਨੇ ਉਚਾਰੀਆਂ ਸੀ, ਅਕਾਲ ਉਸਤਤ, ਚੰਡੀ ਦੀ ਵਾਰ, ਇਸੇ ਤਰ੍ਹਾਂ ਬਚਿੱਤਰ ਨਾਟਕ, ਸਭ ਤੋਂ ਪਹਿਲਾਂ ਜਾਪ ਸਾਹਿਬ, ਉੱਥੇ ਬੋਰਡ ਲੱਗਿਆ ਹੋਇਆ, ਲਿਖਿਆ ਵੀ ਹੋਇਆ ਉੱਥੇ ਪਾਉਂਟਾ ਸਾਹਿਬ ਜੇ ਕੋਈ ਜਾਵੇ। ਹੀਰਾ ਘਾਟ ਗੁਰੂ ਘਰ ਸ੍ਰੀ ਹਜੂਰ ਸਾਹਿਬ ਇਹਦੀ ਸਾਰੀ ਕਥਾ ਹੋਈ। ਸਤਿਗੁਰੂ ਆਪ ਸਮਾਧੀ ਲੀਨ ਹੋ ਕੇ ਅਕਾਲ ਦੀ ਉਸਤਤ ਕਰਦੇ ਹੋਏ ਲਿਖਾ ਰਹੇ ਨੇ, ਭਾਈ ਸਾਹਿਬ ਲਿਖੀ ਜਾ ਰਹੇ ਨੇ, ਆਨੰਦਮਈ ਅਵਸਥਾ ਵਿੱਚ ਬਚਨ ਕਰਦੇ ਨੇ। ਜਲਸ ਤੂਹੀ ਥਲਸ ਤੂਹੀ, ਨਦਿਸ ਤੂਹੀ ਨਦਸ ਤੂਹੀ, ਬ੍ਰਿਛਸ ਤੂਹੀ ਪਤਸ ਤੂਹੀ, ਛਿਤਸ ਤੂਹੀ ਉਰਧਸ ਤੂਹੀ, ਭੁਜਸ ਤੁਅੰ ਭਜਸ ਤੁਅੰ ਰਟਸ ਤੁਅੰ ਨਠਟਸ ਤੁਅੰ, ਜਿਮੀ ਤੂਹੀ ਜਮਾ ਤੂਹੀ, ਮਕੀ ਤੂਹੀ ਮਕਾਂ ਤੂਹੀ, ਅਭੂ ਤੂਹੀ ਅਭੈ ਤੂਹੀ, ਅਛੂ ਤੂਹੀ ਅਛੈ ਤੂਹੀ, ਜਤਸ ਤੂਹੀ ਬ੍ਰਤਸ ਤੂਹੀ, ਗਤਸ ਤੂਹੀ ਮਤਸ ਤੂਹੀ। ਅਖੀਰ ਜਾ ਕੇ ਤੂਹੀ ਤੂਹੀ ਕਰਦਿਆਂ ਸਮਾਧੀ ਲੀਨ ਹੋ ਗਏ। ਔਰ ਜਿਉਂ ਲੱਗੇ ਤੂਹੀ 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 ਤੂਹੀ, ਜਾ ਕਰਕੇ ਜਦੋਂ ਅਕਾਲ ਉਸਤਤ ਦੀ ਉਣੱਤਰਵੀਂ ਤੇ ਸੱਤਰਵੀਂ ਪੌੜੀ ਹੈ ਇਹ, ਜਿੱਥੇ ਜਾ ਕਰਕੇ ਸੋਲਾਂ ਵਾਰੀ ਹੀ ਤੂਹੀ ਤੂਹੀ ਲਿਖਿਆ ਹੋਇਆ। ਜਦੋਂ ਨੇਤਰ ਖੋਲੇ, ਕਹਿਣ ਲੱਗੇ ਕਿੰਨੀ ਵਾਰੀ ਲਿਖਿਆ ਗਿਆ? ਕਹਿੰਦੇ ਮਹਾਰਾਜ ਗਿਣਤੀ ਕਰਦਾ ਹਾਂ। ਕੀਤੀ ਗਿਣਤੀ, ਕਹਿੰਦੇ ਜੀ ਸੋਲਾਂ ਹਜ਼ਾਰ ਵਾਰੀ ਤੂੰ ਹੀ ਤੂੰ ਹੀ ਲਿਖਿਆ ਗਿਆ ਹੈ। ਇਹ ਆਦਿ ਸ੍ਰੀ ਦਸਮ ਗ੍ਰੰਥ ਦਾ ਸੋਲ੍ਹਵਾਂ ਤੇ ਸਤਾਰ੍ਹਵਾਂ ਅੰਗ ਹੈ। ਕਹਿੰਦੇ ਅੱਛਾ, ਸੋਲਾਂ ਹਜ਼ਾਰ ਵਾਰੀ ਲਿਖਿਆ ਗਿਆ। ਕਹਿੰਦੇ ਸੋਲਾਂ ਵਾਰੀ ਰਹਿਣ ਦੋ ਬਸ। ਫਿਰ ਜੇ ਕੋਈ ਸਿੱਖ ਸੋਲਾਂ ਵਾਰੀ ਤੂੰ ਹੀ ਤੂੰ ਹੀ ਕਹੇਗਾ ਤਾਂ ਉਹਨੂੰ ਸੋਲਾਂ ਹਜ਼ਾਰ ਦਾ ਫਲ ਮਿਲੇਗਾ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਹੇ ਵਾਹਿਗੁਰੂ ਤੂੰ ਹੀ ਜਲ ਰੂਪ ਹੈ, ਤੂੰ ਹੀ ਥਲ ਰੂਪ ਹੈ, ਤੂੰ ਹੀ ਨਦਿਸ। ਇੱਥੇ ਨਦਿਸ ਦੱਦੇ ਨੂੰ ਸਿਹਾਰੀ ਹੈ, ਨਦਿਸ ਸਮੁੰਦਰ ਰੂਪ ਹੈ। ਫਿਰ ਤੂੰ ਹੀ ਨਦਸ ਬ੍ਰਹਮ ਨਦ ਰੂਪ ਹੈ, ਤੂੰ ਹੀ ਬ੍ਰਿਛ ਰੂਪ ਹੈ, ਤੂੰ ਹੀ ਪੱਤੇ ਰੂਪ ਹੈ, ਤੂੰ ਹੀ ਪ੍ਰਿਥਵੀ ਰੂਪ ਹੈ, ਉਰਦਸ ਤੋਂ ਭਾਵ ਆਕਾਸ਼ ਰੂਪ ਹੈ, ਭਜਨੇ ਯੋਗ ਹੈ ਮਨ ਕਰਕੇ, ਤੂੰ ਹੀ ਭਜਨੇ ਯੋਗ ਹੈ ਬਾਣੀ ਕਰਕੇ, ਤੂੰ ਹੀ ਰਟਣੇ ਯੋਗ ਹੈ ਸਰੀਰ ਕਰਕੇ, ਤੂੰ ਹੀ ਸਭ ਬਣਾਵਾਂ ਦੇ ਬਣਾਉਣ ਵਾਲਾ ਹੈ। ਜ਼ਮੀਨ ਤੋਂ ਭਾਵ ਪ੍ਰਿਥਵੀ ਰੂਪ ਵੀ ਤੂੰ ਹੀ ਹੈ, ਜ਼ਮਾਨ ਤੋਂ ਭਾਵ ਆਕਾਸ਼ ਰੂਪ ਵੀ ਤੂੰ ਹੀ ਹੈ, ਮਕੀ ਤੋਂ ਭਾਵ ਮਕਾਨ ਰੂਪ ਵੀ ਤੂੰ ਹੀ ਹੈ, ਮਕਾਨ ਤੋਂ ਭਾਵ ਮਕਾਨਾਂ ਵਾਲੇ ਮਨੁੱਖ ਰੂਪ ਵੀ ਤੂੰ ਹੀ ਹੈ, ਅਭੂ ਤੋਂ ਭਾਵ ਅਚਰਜ ਰੂਪ ਵੀ ਤੂੰ ਹੀ ਹੈ, ਨਿਰਖੌਫ ਰੂਪ ਵੀ ਤੂੰ ਹੀ ਹੈ, ਛੂਤ ਛਾਤ ਤੋਂ ਰਹਿਤ ਵੀ ਤੂੰ ਹੀ ਹੈ, ਨਾਸ ਤੋਂ ਰਹਿਤ ਵੀ ਤੂੰ ਹੀ ਹੈ, ਜਤਿੰਦਰੇ ਰੂਪ ਵੀ ਤੂੰ ਹੀ ਹੈ, ਵਰਤ ਰੂਪ ਵੀ ਤੂੰ ਹੀ ਹੈ, ਗਤਸ ਤੋਂ ਭਾਵ ਗਤੀ ਰੂਪ ਵੀ ਤੂੰ ਹੀ ਹੈ, ਮਤਸ ਤੋਂ ਮੱਛੀ ਵਾ ਮੱਤੀ ਰੂਪ ਵੀ ਤੂੰ ਹੀ ਹੈ। ਤਾਂ ਅਭਿਆਸ ਅੰਦਰ ਸਥਿਤ ਹੋ ਕੇ ਜਿਹਦੀਆਂ ਸਿਫਤਾਂ ਦਾ ਅੰਤ ਨਹੀਂ ਪਾਇਆ, ਬਸ ਅਖੀਰ ਤੇ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਕਰਨ ਲੱਗ ਪਏ। ਗੁਰੂ ਗ੍ਰੰਥ ਸਾਹਿਬ ਵਿੱਚ ਵੀ ਐਸਾ ਇੱਕ ਤਿੰਨ ਚਾਰ ਵਾਰੀ ਸ਼ਬਦ ਆਉਂਦਾ ਹੈ ਇਕੱਠਾ ਹੀ। ਸੋ ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਉਚਾਰਨ ਕੀਤੇ ਨੇ ਸਾਰੇ ਸ਼ਬਦ। ਇਸ ਤਰ੍ਹਾਂ ਭਗਤ ਕਬੀਰ ਜੀ ਵੀ ਕਹਿੰਦੇ ਨੇ, ਕਬੀਰ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੋ ਤਤ ਤੂੰ। ਭਗਤ ਰਵਿਦਾਸ ਜੀ ਵੀ ਕਹਿੰਦੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਇੰਨਾ ਅਭਿਆਸ ਹੋ ਗਿਆ, ਇੰਨਾ ਅਭਿਆਸ ਹੋ ਗਿਆ, ਮੈਨੂੰ ਆਪਣਾ ਆਪ ਹੀ ਭੁੱਲ ਗਿਆ, ਮੈਂ ਤੂੰ ਹੀ ਰੂਪ ਹੋ ਗਿਆ, ਮੈਂ ਮੈਂ ਰੂਪ ਖਤਮ ਹੋ ਗਿਆ ਮੇਰਾ, ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਵਿੱਚ ਲੀਨ ਹੋ ਗਿਆ। ਸੋ ਜਦ ਤੱਕ ਭੇਦ ਬੁੱਧੀ ਕਰਕੇ ਆਪਣਾ ਪਰਾਇਆ ਨਿਸ਼ਚੈ ਕਰਦਾ ਜੀਵ, ਉਦੋਂ ਤੱਕ ਦੁੱਖ ਦੀ ਪ੍ਰਾਪਤੀ ਰਹਿੰਦੀ। ਜਦ ਸਾਰਿਆਂ ਨੂੰ ਇੱਕ ਰੂਪ ਹੀ ਕਰਕੇ ਜਾਣਦਾ ਨਾ, ਉਦੋਂ ਮਨ ਟਿਕ ਜਾਂਦਾ ਅਤੇ ਆਪਣਾ ਪਰਾਇਆ ਮੰਨਣ ਵਿੱਚ ਹੰਕਾਰ ਵੀ ਹੁੰਦਾ। ਹੰਕਾਰ ਦੇ ਨਾਲ ਹੀ ਮੈਂ ਪੈਦਾ ਹੁੰਦੀ, ਫਿਰ ਹੰਗਤਾ ਮਮਤਾ ਹੀ ਵਿਕਾਰਾਂ ਦਾ ਜਿਹੜਾ ਮੂਲ ਰੂਪ ਹੈ। ਇਸ ਕਰਕੇ ਦਸ਼ਮੇਸ਼ ਪਿਤਾ ਜੀ ਨੇ ਹੰਕਾਰ ਨੂੰ ਕਿਹਾ ਸੌ ਸੌ ਕੋਹ ਦੂਰ ਰੱਖਿਆ, ਆਪਣੇ ਨੇੜੇ ਹੰਕਾਰ ਨੂੰ ਆਉਣ ਦਿੱਤਾ। ਆਪਣੇ ਆਪ ਨੂੰ ਕਿੰਨਾ ਕਹਿੰਦੇ ਨੇ, ਅਕਾਲ ਪੁਰਖ ਵਾਚ ਇਸ ਕੀਟ ਪ੍ਰਤ, ਕਹਿੰਦੇ ਇਸ ਕੀੜੇ ਨੂੰ ਅਕਾਲ ਪੁਰਖ ਨੇ ਇਉਂ ਬਚਨ ਕੀਤਾ, ਆਪਣੇ ਆਪ ਨੂੰ ਕੀੜਾ ਕਹਿੰਦੇ ਨੇ। ਔਰ ਇਹ ਵੀ ਕਹਿੰਦੇ ਨੇ ਕਿ ਮੈਂ ਦਾਸ ਹਾਂ ਤੁਹਾਡਾ, ਸਗਲ ਦਵਾਰ ਕਉ ਛਾੜ ਕੇ ਗਹਿਓ ਤੁਹਾਰੋ ਦਵਾਰ, ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਕਹਿੰਦੇ ਨੇ ਮੋਕੋ ਦਾਸ ਤਵਨ ਕਾ ਜਾਨੋ। ਫਿਰ ਇੰਨੀ ਨਿਮਰਤਾ ਮਹਾਰਾਜ ਸੱਚੇ ਪਾਤਸ਼ਾਹ ਨੇ ਦਿਖਾਈ, ਇਹ ਅੰਤ ਨਾ ਸਿਫਤੀ ਕਹਿਣ ਨਾ ਅੰਤ, ਨਾ ਕਹਿਣ ਦਾ ਅੰਤ ਆਉਂਦਾ, ਨਾ ਸਿਫਤਾਂ ਕਰਨ ਦਾ ਅੰਤ ਆਉਂਦਾ।